ਠੀਕ
ਪਹਿਲਾ ਬਲੌਕ ਹੀ ਰੱਖਣਾ ਆਪਾਂ ਚੰਗੀ ਤਰ੍ਹਾਂ।
ਠੀਕ ਹੈ।
ਕਿ ਜੇਕਰ ਆਹ ਜਿਹੜਾ ਖਾਲਾ ਮੈਂ ਤੈਨੂੰ ਅੱਧੇ ਖਰਚੇ 'ਚ ਤਿਆਰ ਕਰਕੇ ਵਿਖਾ ਦਾਂ, ਮੰਨੇ?
ਉਹ ਕਿਵੇਂ ਬਈ?
ਦੱਸਾਂ ਫਿਰ?
ਦੱਸੋ।
ਜਿਹੜਾ ਆਹ ਖਾਲਾ ਗਲਤ ਬਣਿਆ, ਇਧਰ ਦੇਖ, ਆਹ ਖਾਲੇ 'ਚ ਗੋਡੇ ਗੋਡੇ ਤਾਂ ਮਿੱਟੀ ਜੰਮ ਜਾਂਦੀ ਆ।
ਕਿਵੇਂ? ਹੂੰ।
ਹੁਣ ਤੈਨੂੰ ਉਰੇ ਆ ਨੇੜੇ ਆ, ਆ ਵੇਖ, ਪਾਸੇ ਪਾਸੇ ਐ ਘਾਹ ਜੰਮ ਜਾਂਦੇ ਆ ਵੇ।
ਹੂੰ।
ਜਿਹੜਾ ਖਾਲਾ ਮੈਂ ਤੈਨੂੰ ਬਣਾ ਕੇ ਦਊਂਗਾ ਨਾ, ਉਹਦੇ 'ਚ ਆਹ ਘਾਹ ਨਹੀਂ ਉੱਗਦਾ। ਤੇ ਜਿਹੜੀ ਮਿੱਟੀ ਆ ਨਾ, ਜਦੋਂ ਆਪਾਂ ਨੂੰ ਖਾਲਦੇ ਆ, ਆਪਣਾ ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ।
ਉਹ ਕਿਵੇਂ? ਤੇ ਮਿੱਟੀ ਤਾਂ ਆਊਗੀ, ਨਹਿਰ ਦਾ ਪਾਣੀ ਆਉਂਦਾ।
ਮੇਰੀ ਤਾਂ ਗੱਲ ਸੁਣ, ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ ਕਿ ਨਹੀਂ?
ਹੋਰ।
ਕਈ ਵਾਰਾਂ ਵਿੱਚ ਸੱਪ ਸੁੱਪ ਵੀ ਆਪਾਂ ਨੂੰ ਟੱਕਰਦੇ। ਮੇਰੇ ਇੱਕ ਵਾਰ ਸੱਪ ਲੜ ਗਿਆ ਸੀ ਖਾਲੇ 'ਚੋਂ, ਨਾਲੇ ਸੱਪ ਵੀ ਘੱਟ ਆਉਣਗੇ।
ਹਾਂ ਹਾਂ।
ਜਿਹੜਾ ਖਾਲਾ ਮੈਂ ਦੱਸੂਗਾ, ਤੂੰ ਮੰਨੇ ਫਿਰ?
ਯਾਰ ਮੇਰੀ ਗੱਲ ਸੁਣ, ਮਿੱਟੀ ਤਾਂ ਫਿਰ ਨਹਿਰ ਦੇ ਪਾਣੀ ਚ ਆਉਂਦੀ ਆਉਂਦੀ ਆ।
ਯਾਰ ਤੈਨੂੰ ਮੈਂ ਅੱਧੇ ਖਰਚੇ 'ਚ ਖਾਲਾ ਤਿਆਰ ਕਰਕੇ ਦਿਖਾ ਦਾਂ, ਹੁਣੇ ਵਿਖਾ ਦਾਂ ਪ੍ਰੂਫ ਦੇ ਸਹਿਤ।
ਉਹ ਕਿਵੇਂ? ਦਿਖਾ ਦੇ, ਦਿਖਾ ਦੇ, ਦਿਖਾ ਦਿਖਾ ਦੇ, ਦਿਖਾ।
ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਆ ਜੀ। ਅੱਜ ਤੁਹਾਨੂੰ ਇੱਕ ਵੱਖਰੀ ਤਕਨੀਕ ਦਾ ਪਾਕਿਸਤਾਨੀ ਖਾਲਾ ਬਣਾ ਕੇ ਵਿਖਾਵਾਂਗੇ, ਤੁਸੀਂ ਵੀਡੀਓ ਦੇਖਿਆ ਜੇ। ਐਡਾ ਸੋਹਣਾ ਉਹਨਾਂ ਨੇ ਖਾਲਾ ਬਣਾਇਆ, ਓਪਨ ਖਾਲਾ ਵਿਖਾਉਣਾ ਇੱਕ ਮਿੰਟ।
ਗੱਲਾਂ ਮਾਰੀ ਜਾਂਦਾ, ਦਿਖਾ ਵੀ।
ਤਾਂ ਦੋਸਤੋ ਸਕਰੀਨ ਤੇ ਤੁਸੀਂ ਦੇਖ ਸਕਦੇ ਜੇ, ਇਹ ਹੈ ਜੀ ਪਾਕਿਸਤਾਨ ਦੀ ਤਕਨੀਕ। ਪਾਕਿਸਤਾਨ ਵਿੱਚ ਸਰਕਾਰ ਨੇ ਉਹਨਾਂ ਨੂੰ ਇਦਾਂ ਦੀਆਂ ਫੋਲਡੇਬਲ ਸਲੈਬਾਂ ਦਿੱਤੀਆਂ ਹੋਈਆਂ ਨੇ, ਜਿਨ੍ਹਾਂ ਨੂੰ ਬਲੌਕ ਕਿਹਾ ਜਾਂਦਾ। ਇਦਾਂ ਕਰਕੇ ਬਲੌਕ ਬਣਾ ਰੱਖੇ ਨੇ ਉਹਨਾਂ ਨੇ।
ਠੀਕ
ਇਹ ਸਰਕਾਰ ਨੇ ਦਿੱਤੇ ਬਿਲਕੁਲ ਫ੍ਰੀ। ਜਿਹੜੀ ਲੇਬਰ ਆ ਉਹ ਪਿੰਡ ਵਾਲਿਆਂ ਨੇ ਜਾਂ ਕਮੇਟੀ ਨੇ ਭਰਨੀ ਆ, ਜਾਂ ਭਲਾਂ ਦੀ ਪਿੰਡ ਵਾਲੇ ਆਪ ਲੱਗ ਕੇ ਬਣਾ ਲੈਣ, ਭਲਾਂ ਦੀ ਕਮੇਟੀ।
ਠੀਕ ਆ।
ਤਾਂ ਦੋਸਤੋ ਜਿਹੜਾ ਇਹ ਖਾਲਾ ਨਾ, ਇਸ ਖਾਲੇ ਨਾਲੋਂ ਅੱਧੇ ਖਰਚੇ 'ਚ ਤਿਆਰ ਹੋ ਜਾਂਦਾ। ਜਿਹੜਾ ਉਹ ਬਲੌਕ ਆ ਨਾ, ਤਿੰਨ ਬਾਏ ਛੇ ਦਾ ਬਲੌਕ ਆ ਜੀ ਉਹ, ਤਿੰਨ ਬਾਏ ਛੇ ਦਾ। ਤੇ ਉਹ ਬਲੌਕ ਜਿਹੜਾ ਕਿ ਛੇ ਸੌ ਦੇ ਵਿੱਚ ਤਿਆਰ ਹੋ ਜਾਂਦਾ, ਉਹਦੇ ਵਿੱਚ ਸਰੀਏ ਵਗੈਰਾ ਸਾਰਾ ਕੁਝ ਵਿੱਚ ਲੱਗਿਆ ਤੁਹਾਨੂੰ ਮਿਲੇਗਾ।
ਠੀਕ ਆ। ਇਹ ਗੋਲ ਜਿਹਾ ਹਨਾ, ਗੋਲ ਜਿਹਾ।
ਹਾਂ, ਗੋਲ ਜਾ ਗੋਲ ਜਾ, ਉਹਦੇ 'ਚ ਨਾ ਘੁੱਗੀ ਫਿਕਸ ਹੋ ਜਾਂਦਾ, ਜਿਵੇਂ ਲੌਕ ਨਹੀਂ ਲੱਗ ਜਾਂਦਾ, ਲੌਕ ਟਾਇਲ ਆਪਾਂ ਫਿਕਸ ਕਰ ਦਿੰਦੇ, ਉਵੇਂ ਦੋਸਤੋ ਇੱਕ ਦੂਜੇ ਬਲੌਕ ਦੇ ਵਿੱਚ ਫਿਕਸ ਹੁੰਦਾ।
ਹਾਂ ਹਾਂ।
ਤੇ ਤੁਸੀਂ ਖਾਲਾ ਦੇਖ ਸਕਦੇ ਜੇ, ਵੇਖੋ ਤੁਸੀਂ ਲੰਮਾ ਖਾਲਾ ਕਿੱਡਾ ਸੋਹਣਾ ਲੱਗਦਾ।
ਠੀਕ ਆ।
ਤੇ ਐਂ ਕਰਕੇ ਚਪਟ ਆਹ ਤੁਹਾਨੂੰ ਚੌਰਸ ਆ ਨਾ ਖਾਲਾ, ਘੁੱਗੀ ਵਿਖਾਈ ਥੱਲੇ, ਆਹ ਤਾਂ ਚੌਰਸ ਆ, ਉਹ ਖਾਲਾ ਇਦਾਂ ਕਰਕੇ ਆ, ਐਂ ਕਰਕੇ, ਇਹ ਐਂ ਕਰਕੇ, ਇਹ ਐਂ ਕਰਕੇ, ਤੁਸੀਂ ਦੇਖ ਸਕਦੇ ਜੇ ਵੀਡੀਓ 'ਚ ਐਂ ਕਰਕੇ ਹਨਾ।
ਬਹੁਤ ਸੋਹਣਾ ਬਣਿਆ ਹੋਇਆ ਨਾਲੇ।
ਤੇ ਉੱਚਾ ਵੀ ਆ, ਜਿੰਨਾ ਮਰਜ਼ੀ ਪਾਣੀ ਆ ਜੇ ਖਾਲਾ ਉਛਲਦਾ ਨਹੀਂ। ਤੇ ਢਲਾਣ 'ਚ ਆ। ਉਹਨਾਂ ਦਾ ਕਹਿਣਾ ਵੀ ਨਾ ਤਾਂ ਇਹਦੇ 'ਚ ਆ ਘਾਹ ਆਊਗਾ, ਕਿਉਂਕਿ ਇਹਦੇ ਆਸੇ-ਪਾਸੇ ਮਿੱਟੀ ਆ ਤੇ ਇੱਥੇ ਘਾਹ, ਜਿੱਥੇ ਮਿੱਟੀ ਖੜੀ ਘਾਹ ਹੋਣਾ, ਉਹ ਐਂ ਕਰਕੇ ਆ ਤੇ ਉਹਦਾ ਜਿਹੜਾ ਮਿੱਟੀ ਆ ਜਿਹੜੀ ਵਿਚਾਲੇ ਆ ਜੂਗੀ ਇੱਥੇ। ਤੇ ਜਦੋਂ ਆਪਾਂ ਲੱਗੇ ਕੱਢਣ ਤੇ ਇੱਕ ਟੱਪੇ 'ਚ ਖਾਲਾ ਸਾਫ਼।
ਠੀਕ। ਕਿਉਂਕਿ ਗੋਲਾਈ ਚ ਆ ਨਾ ਉਹ ਫਿਰ।
ਗਲਾਈ 'ਚ ਤੇ ਕਈਆਂ ਵੀ ਉਹਨਾਂ ਨੇ ਗਲਾਈ 'ਚ ਦਿੱਤੀਆਂ ਹੋਈਆਂ ਸਰਕਾਰ ਨੇ ਵੀ ਉਵੇਂ ਜਿਵੇਂ ਐ ਮਾਰਨਾ ਸਾਫ਼ ਕਈ ਬਾਹਰ, ਉਹ ਕਈਆਂ ਵੀ ਤੁਹਾਨੂੰ ਮੈਂ ਵਿਖਾਊਂਗਾ ਅਗਲੀ ਵੀਡੀਓ 'ਚ।
ਠੀਕ ਆ। ਠੀਕ। ਟਾਈਮ ਵੀ ਅੱਧਾ ਲੱਗੂ ਉਹ 'ਤੇ।
ਟਾਈਮ ਵੀ ਅੱਧਾ ਲੱਗੂ। ਤੇ ਉਹ ਬਣਾਉਣ ਦਾ ਖਰਚਾ ਜਿੰਨਾ ਪਾਈਪਲਾਈਨ ਪਾਉਣ ਤੇ ਖਰਚਾ ਆਉਂਦਾ, ਓਨਾ ਖਰਚਾ ਉਹ ਖਾਲਾ ਬਣਾਉਣ ਤੇ ਆਉਂਦਾ। ਉਹ ਕਹਿੰਦੇ ਵੀ ਅਸੀਂ ਦੋ ਦਿਨਾਂ ਦੇ ਵਿੱਚ ਘੱਟੋ ਘੱਟ ਵੀ ਉਹਨਾਂ ਨੇ ਤਿੰਨ ਕਿਲੋਮੀਟਰ ਲੰਮਾ ਖਾਲਾ ਬਣਾਤਾ, ਤਿੰਨ ਤੋਂ ਚਾਰ ਕਿਲੋਮੀਟਰ ਲੰਮਾ ਖਾਲਾ ਦੋ ਦਿਨਾਂ ਦੇ ਵਿੱਚ ਬਣਾਤਾ ਉਹਨਾਂ ਨੇ।
ਠੀਕ ਆ। ਠੀਕ ਆ।
ਮੇਰੀ ਗੱਲ ਹੋਈ ਪਾਕਿਸਤਾਨੀ ਵੀਰ ਨਾਲ, ਲਹਿੰਦੇ ਪੰਜਾਬ ਵਾਲੇ ਪੰਜਾਬੀਆਂ ਨੇ ਕਾਢ ਕੱਢੀ ਦੋਸਤੋ।
ਤੇ ਉੱਥੇ ਜੇਕਰ ਆਪਣੇ ਵੀ ਇਦਾਂ ਦੇ ਖਾਲੇ ਓਪਨ ਬਣਨ ਲੱਗ ਜਾਣ, ਜਿਵੇਂ ਆਹ ਖਾਲਾ ਪਾਈਪਲਾਈਨ ਪੈ ਜੇ ਫਾਰ ਬੈਟਰ, ਬਹੁਤ ਵਧੀਆ। ਪਰ ਜੇਕਰ ਆਪਾਂ ਕਹਿੰਦੇ ਵੀ ਓਪਨ ਖਾਲਾ ਚਾਹੀਦਾ, ਇਹ ਤਕਨੀਕ ਬਹੁਤ ਵਧੀਆ ਲੱਗੀ ਮੈਨੂੰ। ਐ ਉੱਚਾ ਜੀ, ਪਾਸੇ ਆਸੇ ਮਿੱਟੀ ਨਾਲ ਹੋਣੀ ਚਾਹੀਦੀ ਆ, ਤੇ ਵੇਖੋ ਤੁਸੀਂ ਖਾਲਾ। ਤੇ ਦੋਸਤੋ, ਜੇਕਰ ਇਹ ਤਕਨੀਕ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਪੈਪ ਵੀ ਆਪਾਂ ਨੂੰ ਲਾ ਲਾ ਵੀ ਸੱਤ ਅੱਠ ਫੁੱਟ ਦੀ ਪੈਪ ਪੈ ਜਾਂਦੀ ਹੈ, ਦੋ ਹਜ਼ਾਰ ਪੱਚੀ ਸੌ ਦੀ ਪੈ ਜਾਂਦੀ ਨਾ।
ਪੈ ਜਾਂਦੀ ਪੈ ਜਾਂਦੀ।
ਜੇਕਰ ਤਿੰਨ ਤਿੰਨ ਤੇ ਤਿੰਨ ਹੀ ਆਉਣਗੇ ਤੇ ਛੇ ਸੌ ਰੁਪਏ, ਅਠਾਰਾਂ ਸੌ ਰੁਪਏ ਚ ਆਪਾਂ ਨੂੰ ਪੈ ਜੂ, ਹਨਾ।
ਠੀਕ ਹੈ।
ਇਹਦੇ ਚ ਲੇਬਰ ਉਹ ਘੱਟ ਪੈਂਦੀ ਆ, ਉਹਦੇ ਚ ਆਪਾਂ ਨੂੰ ਲਾ ਲਓ ਵੀ ਜੋੜ ਦਾ ਖਰਚਾ ਦੇਣਾ ਪੈਂਦਾ ਦੋ ਢਾਈ ਸੌ ਉਹ ਅਗਲੇ, ਹਨਾ। ਇਹਦੇ ਚ ਇੱਕ ਤਾਂ ਢਲਾਣ ਚ ਆ ਜਾਂਦਾ, ਜਿੱਥੇ ਇੱਕ ਵਾਰ ਜੋੜ ਲੱਗ ਗਿਆ ਘੁੱਗ, ਪੈਪ ਤਾਂ ਹੁਣ ਉੱਚੀ ਨੀਵੀਂ ਕਰਨੀ ਪੈਂਦੀ ਆ। ਇੱਕ ਵਾਰ ਆਪਾਂ ਉੱਥੋਂ ਰੱਖਦਾ ਨਾ, ਉਹਦੇ ਵਿੱਚ ਹੀ ਫਸਦਾ ਤੁਰਿਆ ਆਉਣਾ ਨੇ, ਐ ਢਲਾਣ 'ਚ ਫਸਦਾ ਤੁਰਿਆ ਆਉਣਾ।
ਠੀਕ ਹੈ। ਠੀਕ ਹੈ।
ਪਹਿਲਾ ਬਲੌਕ ਹੀ ਰੱਖਣਾ ਆਪਾਂ ਚੰਗੀ ਤਰ੍ਹਾਂ, ਉਹਨੂੰ ਢਲਾਣ 'ਚ ਰੱਖਤਾ ਤੇ ਫਸਦਾ ਤੁਰਿਆ ਆਉਣਾ, ਨਾ ਖਾਲਾ ਲੀਕ ਹੋਵੇ, ਗਰੰਟੀ ਆ, ਤੇ ਨਾ ਹੀ ਇਹਦੇ 'ਚ ਘਾਹ ਜੰਮੇ ਤੇ ਮਿੱਟੀ ਵੀ ਵਿਚਾਲੇ ਰਹਿ ਜਾਂਦੀ ਤੇ ਮਿੰਟੋ ਮਿੰਟੀ ਖਾਲਾ ਜਾ।
ਠੀਕ ਹੈ। ਠੀਕ।